ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਜਾਣਕਾਰੀ ਤੁਹਾਨੂੰ ਦੇਣ ਲੱਗੇ ਆ, ਇਹ ਜਾਣਕਾਰੀ ਦੇਣ ਲੱਗੇ ਆ ਕਿ ਕਿਵੇਂ G S T slabs change ਹੋਈਆਂ, ਟੈਕਸ ਦਰਾਂ ਕਿਵੇਂ ਚੇਂਜ ਹੋਈਆਂ। ਇਹਨਾਂ ਟੈਕਸ ਦਰਾਂ ਦੇ ਚੇਂਜ ਹੋਣ ਦੇ ਨਾਲ ਮੋਟਰਸਾਈਕਲ ਸਕੂਟੀਆਂ ਦੇ ਰੇਟਾਂ ਦੇ ਵਿੱਚ ਕਿੰਨਾ ਕੁ ਫਰਕ ਪੈ ਜਾਊਗਾ, ਕਿੰਨੇ ਕੁ ਸਸਤੇ ਹੋ ਜਾਣਗੇ, ਕਿੰਨਾ ਕੁ ਟੈਕਸ ਜਿਹੜਾ ਉਹ ਘਟ ਜਾਊਗਾ। ਇਸ ਵੇਲੇ ਮੈਂ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਵਿੱਚ ਹੈ ਸੇਤੀਆ ਹੋਂਡਾ ਦੇ, ਤੇ ਮੇਰੇ ਨਾਲ ਨੇ ਸਾਗਰ ਸੇਤੀਆ। ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਕਿਵੇਂ G S T slab ਦੇ ਵਿੱਚ ਚੇਂਜ ਆਉਣ ਦੇ ਨਾਲ ਸਰ ਹੋਂਡਾ ਦੀ ਗੱਲ ਕਰ ਲਈਏ ਤਾਂ ਬਹੁਤ ਅੱਛਾ ਚੱਲਣ ਵਾਲਾ ਜਿਹੜਾ ਹੈਗਾ ਤੇ ਸਕੂਟੀਆਂ ਤੇ ਮੋਟਰਸਾਈਕਲ ਲੋਕ ਇਸ ਬ੍ਰਾਂਡ ਦੇ ਪਸੰਦ ਕਰਦੇ ਨੇ, ਤਾਂ ਕਿੰਨਾ ਕੁ ਜਿਹੜਾ ਰੇਟ ਦਾ, ਪਹਿਲਾਂ ਸਾਡੇ ਸਰੋਤਿਆਂ ਨੂੰ ਤੁਸੀਂ ਦੱਸ ਦਿਓ ਵੀ G S T slab ਦੇ ਵਿੱਚ ਕਿੰਨਾ ਕੁ ਜਿਹੜਾ ਗਿਆ ਉਹ ਕਿਸ ਤਰ੍ਹਾਂ ਬਦਲ ਗਈਆਂ, G S T slab ਦੇ ਵਿੱਚ ਕੀ ਅੰਤਰ ਆ ਗਿਆ ਜੀ ਪਹਿਲਾਂ ਨਾਲੋਂ? ਤਾਂ G S T slab ਹੈ ਜਿਹੜੀ ਅਠਾਈ ਪਰਸੈਂਟ ਤੋਂ ਅਠਾਰਾਂ ਤੇ ਆ ਗਈ ਹੈ ਤੇ ਅਠਾਰਾਂ ਵਾਲੀ ਪੰਜ ਪਰਸੈਂਟ ਤੇ ਆ ਗਈ ਹੈ। ਹੁਣ G S T ਦੀਆਂ ਸਿਰਫ ਦੋ ਹੀ ਸਲੈਬ ਨੇ, ਅਠਾਰਾਂ ਤੇ ਪੰਜ। ਜਿਹੜਾ ਤੁਸੀਂ ਆਹ ਸਾਹਮਣੇ ਦੇਖ ਰਹੇ ਹੋ ਹੋਂਡਾ ਦਾ ਸ਼ਾਈਨ ਹੰਡਰਡ D X, ਇਹ ਮਾਡਲ ਬਿਲਕੁਲ ਨਵਾਂ ਹੋਂਡਾ ਦੇ ਵਿੱਚ। ਇਹਦੇ ਰੇਟ ਵੀ ਤੁਹਾਨੂੰ ਅਸੀਂ ਹੁਣੇ ਦੱਸ ਚੁੱਕੇ ਹਾਂ, ਫਿਰ ਤੋਂ ਕਨਫਰਮ ਕਰ ਦਿੰਨੇ ਆ। ਸ਼ਾਈਨ ਦਸ D X ਹੈ ਜੀ, ਇਹਦਾ ਰੇਟ ਕਿੰਨਾ ਕੁ ਹੁਣ ਜੇ ਕੋਈ ਖਰੀਦਦਾ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਆ ਉਹ ਦੀਵਾਲੀ ਤੇ ਧਨਤੇਰਸ ਤੇ ਇਹ ਚੀਜ਼ਾਂ ਖਰੀਦਣ ਦਾ ਉਹਨਾਂ ਦਾ ਪਲਾਨ ਹੁੰਦਾ, ਤਾਂ ਸਰ ਉਹਨਾਂ ਨੂੰ ਕਿੰਨਾ ਕੁ ਬੈਨੀਫਿਟ ਹੋ ਜਾਊਗਾ, ਟੈਕਸ ਦੇ ਵਿੱਚ ਕਿੰਨਾ ਕੁ ਪੈਸਾ ਜਿਹੜਾ ਬਚ ਜਾਊਗਾ?
ਅ, ਤਕਰੀਬਨ ਤਰੇਹਠ ਸੌ ਰੁਪਏ, ਜਿਵੇਂ ਪਹਿਲਾਂ ਦੱਸਿਆ, ਇਹ ਹੈਗਾ ਅਰਾਊਂਡ ਨੱਬੇ ਹਜ਼ਾਰ ਦਾ, ਅਰਾਊਂਡ ਤਿਰਾਸੀ ਚੁਰਾਸੀ ਹਜ਼ਾਰ ਦੇ ਨੇੜੇ ਕਿਤੇ ਰਹਿ ਜਾਏਗਾ ਇਹ।
ਜੀ, ਇਹ ਜਿਹੜਾ ਸ਼ਾਈਨ ਹੰਡਰਡ D X ਆ, ਤੁਹਾਨੂੰ ਇਹ ਤਿਰਾਸੀ ਚੁਰਾਸੀ ਹਜ਼ਾਰ ਤੱਕ ਪੈ ਜਾਂਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਪੰਜ ਸੌ ਹਜ਼ਾਰ ਰੁਪਈਆ ਅਪਰੋਕਸ ਲਗਭਗ ਰੇਟ ਹੈ ਉਹ ਇਸ ਦੇ ਆਸੇ-ਪਾਸੇ ਰਹਿਣ ਵਾਲਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਲਗਭਗ ਸਤਾਹਠ ਸੌ ਰੁਪਈਆ ਜਿਹੜਾ ਉਹ ਟੈਕਸ ਦਾ ਤੁਹਾਡਾ ਬਚ ਜਾਣਾ। ਤੇ ਇਧਰਲੇ ਪਾਸੇ ਜਿਵੇਂ ਤੁਸੀਂ ਹੋਂਡਾ ਦੀਆਂ ਸਕੂਟੀਆਂ ਦੇਖ ਰਹੇ ਹੋ, ਤੇ ਇਹਨਾਂ ਸਕੂਟੀਆਂ ਦੇ ਵਿੱਚ ਇਹਦੇ ਵਿੱਚ ਸਰ ਹੋਂਡਾ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਸੀ ਆ ਵੀ ਉਦੋਂ ਤੱਕ ਜਦੋਂ ਤੱਕ ਜਿਵੇਂ ਨਰਾਤੇ ਆ ਜਾਂ ਦੀਵਾਲੀ ਆ, ਉਦੋਂ ਤੱਕ ਇਹਦੇ ਵਿੱਚ ਕੋਈ ਨਾ ਕੋਈ ਨਵਾਂ ਮਾਡਲ ਵੀ ਹੈ ਜਿਹੜਾ ਉਹ ਆ ਜਾਣਾ, ਤਾਂ ਉਸ ਨਵੇਂ ਮਾਡਲ ਦਾ ਰੇਟ ਤੇ ਜਿਹੜੀਆਂ ਇਹ ਸਕੂਟੀਆਂ ਖੜੀਆਂ ਇਹਨਾਂ ਦਾ ਰੇਟ ਕਿੰਨਾ ਕੁ ਫਰਕ ਹੋਊਗਾ ਜੀ, ਤੇ G S T ਦੇ ਹਿਸਾਬ ਨਾਲ ਕਿੰਨੇ ਕੁ ਪੈਸਿਆਂ ਦੀ ਬਚਤ ਹੋ ਜਾਊਗੀ?
ਹੁਣ ਜਿਹੜੇ ਸਟੈਂਡ ਐਕਟਿਵਾ ਸਟੈਂਡਰਡ ਹੈ, ਉਹ ਤਕਰੀਬਨ ਤਕਰੀਬਨ ਇੱਕ ਲੱਖ ਦੀ ਪੈਂਦੀ ਹੈ, ਉਹ ਸੱਤ ਹਜ਼ਾਰ ਰੁਪਏ ਸਸਤੀ ਹੋ ਜਾਏਗੀ। ਤੇ ਜਿਹੜਾ ਇਹਦਾ ਲਿਮਿਟਿਡ ਐਡੀਸ਼ਨ ਆ ਰਿਹਾ ਹੈ, ਉਹ ਹਜ਼ਾਰ ਕੁ ਰੁਪਏ ਦੇ ਨਾਲੋਂ ਮਹਿੰਗਾ ਹੈ, ਬਟ ਉਹਦੇ 'ਚ ਬਹੁਤ ਸੁੰਦਰ ਫੀਚਰਸ ਐਡ ਕੀਤੇ ਗਏ ਹੈ। ਉਹ ਜਦੋਂ ਆਏਗਾ, ਉਹ ਤੁਹਾਨੂੰ ਦਿਖਾਵਾਂਗੇ। ਤੇ ਇਹ ਜਿਹੜੇ ਐਕਟਿਵਾ ਇੱਕ ਸੌ ਪੱਚੀ ਹੈ, ਇਹ ਅਪਰੋਕਸੀਮੇਟਲੀ ਅੱਠ ਤੋਂ ਨੌ ਹਜ਼ਾਰ ਰੁਪਏ ਸਸਤਾ ਹੋ ਰਿਹਾ ਹੈ। ਸਾਰਾ ਜਿਹੜਾ G S T ਦਾ ਫਾਇਦਾ ਅਸੀਂ ਕਸਟਮਰ ਨੂੰ ਪਾਸ ਕਰ ਰਹੇ ਹਾਂ।
ਜੀ, ਇਹਦੇ ਵਿੱਚ ਜਿਹੜਾ G S T customer ਨੂੰ ਪੈਂਦਾ ਸੀ, ਸਾਨੂੰ ਖਰੀਦਣ ਲੱਗਿਆ ਪੈਂਦਾ ਸੀ, ਉਹ ਖਰੀਦਣ ਲੱਗਿਆ ਤੁਹਾਨੂੰ ਨਹੀਂ ਪਊਗਾ। ਨੌ ਤੋਂ ਦਸ ਹਜ਼ਾਰ ਰੁਪਈਆ ਤੁਹਾਨੂੰ ਫਾਇਦਾ ਹੋ ਜਾਣਾ। ਜਿਹੜਾ ਲੱਖ ਰੁਪਏ ਦੀ ਸਕੂਟੀ ਹੈ, ਉਹਦੇ ਵਿੱਚ ਤੁਹਾਨੂੰ ਇਹ ਜਿਹੜੀ ਟੈਕਸ ਦੀ ਜਿਹੜੀ ਕੀਮਤ ਹੈਗੀ ਹੈ, ਜਿਹੜੀ ਘਟੀ ਹੈ, ਉਹ ਤੁਹਾਡੀ ਬੋਝੇ ਰਹਿ ਜਾਣੀ ਹੈ, ਹੁਣ ਉਹ ਤੁਹਾਨੂੰ ਪੇ ਨਹੀਂ ਕਰਨੀ ਪੈਣੀ। ਤਾਂ ਜਿਹੜੇ ਆ ਇਧਰਲੇ ਪਾਸੇ ਬਾਈਕ ਖੜੇ ਆ ਜੀ ਆਪਣੇ ਕੋਲੇ, ਜਿਵੇਂ ਹੋਂਡਾ ਦਾ ਇੱਕ ਸੌ ਪੱਚੀ ਸੀਸੀ ਖੜਾ ਜੀ, ਇਹ ਵੀ ਨਵੇਂ ਬਾਈਕ ਨੇ, ਤਾਂ ਇਹਨਾਂ ਦੇ ਰੇਟ ਦੇ ਵਿੱਚ ਵੀ ਕਿੰਨਾ ਕੁ ਅੰਤਰਾਲ ਆ ਜਾਊਗਾ ਜੀ ਤੇ ਕਿੰਨਾ ਕੁ ਰੇਟ ਇਹਨਾਂ ਦਾ ਹੁਣ ਹੈਗਾ? ਤਾਂ ਇੱਕ ਇਹ ਵੀ ਦੱਸਿਓ ਵੀ ਹੁਣ ਜਿਵੇਂ ਅਠਾਈ ਪਰਸੈਂਟ G S T ਪੈਂਦਾ ਸਰ ਇਹਦੇ ਤੇ, ਤੇ ਕੀ ਅਠਾਈ ਪਰਸੈਂਟ ਦੇ ਨਾਲ ਇਹਨਾਂ ਦਾ ਰੇਟ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਅਠਾਰਾਂ ਪਰਸੈਂਟ ਹੀ G S T ਰਹਿ ਜਾਣਾ, ਤਾਂ ਉਦੋਂ ਕਿੰਨਾ ਕੁ ਇਹਨਾਂ ਦੇ ਵਿੱਚ ਜਿਹੜਾ ਹੈਗਾ ਉਹ ਕਸਟਮਰ ਨੂੰ ਫਾਇਦਾ ਹੋਣ ਵਾਲਾ?
ਦੇਖੋ ਜੀ, ਮੋਟਰਸਾਈਕਲ ਇੱਥੇ ਹੈ ਸੌ ਸੌ ਸੀਸੀ ਦੇ ਹੈ, ਇੱਕ ਸੌ ਪੱਚੀ ਸੀਸੀ ਹੈ ਤੇ ਲਾਸਟ ਵਾਲਾ ਜਿਹੜਾ ਹੈ ਉਹ ਇੱਕ ਸੌ ਸੱਠ ਸੀਸੀ ਹੈ। ਸੌ ਸੀਸੀ ਵਾਲਾ ਜਿਹੜਾ ਹੈ, ਆਪਾਂ ਕਿਹਾ ਸੀ ਕਿ ਤਰੇਹਠ ਸੌ ਰੁਪਏ ਸਸਤਾ ਹੋਏਗਾ, ਬਟ ਇੱਕ ਸੌ ਸੱਠ ਸੀਸੀ ਵਾਲਾ ਅਪਰੋਕਸੀਮੇਟਲੀ ਦਸ ਤੋਂ ਗਿਆਰਾਂ ਹਜ਼ਾਰ ਰੁਪਏ ਸਸਤਾ ਹੋ ਜਾਏਗਾ। ਜੇ ਉਹ ਡੇਢ ਲੱਖ ਦਾ ਸੀ, ਹੁਣ ਇੱਕ ਲੱਖ ਚਾਲੀ ਹਜ਼ਾਰ ਤੋਂ ਵੀ ਥੱਲੇ ਆ ਗਏ।
ਜੀ, ਮਤਲਬ ਕਿ ਤੁਹਾਨੂੰ ਉਹਦੇ ਵਿੱਚ ਇੱਕ ਸੌ ਪੱਚੀ ਸੀਸੀ ਹੈ ਜਿਹੜਾ, ਉਹ ਤੁਹਾਨੂੰ ਦਸ ਤੋਂ ਗਿਆਰਾਂ ਹਜ਼ਾਰ ਰੁਪਈਆ ਤੁਹਾਡਾ ਉਹਦੇ ਤੇ ਬਚਦਾ ਹੈ ਇੱਕ ਸੌ ਸੱਠ ਸੀਸੀ ਤੇ।
ਇੱਕ ਸੌ ਸੱਠ ਸੀਸੀ ਤੇ। ਹਾਂਜੀ।
ਜੀ, ਤਾਂ ਜਿਹੜਾ ਇੱਕ ਸੀਸੀ ਦਾ ਵੀ ਆਪਾਂ ਥੋੜਾ ਜਿਹਾ ਜੇ ਆਪਣੇ ਸਰੋਤਿਆਂ ਨੂੰ ਜਾਣਕਾਰੀ ਦੇ ਦਈਏ ਜੀ, ਤਾਂ ਜਦੋਂ ਖਰੀਦਣ ਲੱਗਿਆ ਮਤਲਬ ਹੁੰਦਾ ਵੀ ਮੈਂ ਵੱਧ ਸੀਸੀ, ਕੀ ਫਾਇਦਾ ਜੀ ਕਸਟਮਰ ਨੂੰ, ਕਿਹੜਾ ਜਿਹੜਾ ਹੈਗਾ ਉਹ ਕਿੱਥੋਂ ਤੱਕ ਦਾ ਲੈ ਲੈਣਾ ਚਾਹੀਦਾ ਜੀ?
ਦੇਖੋ ਜੀ, ਡਿਪੈਂਡ ਕਰਦਾ ਹੈ ਕਿ ਉਹਨਾਂ ਦੀ ਕੀ ਵਰਤੋਂ ਕੀ ਹੈ, ਕਿਸ ਯੂਜ਼ ਵਾਸਤੇ ਲੈਣਾ ਹੈ। ਜੇ ਤਾਂ ਸ਼ੌਕ ਵਾਸਤੇ ਲੈਣਾ ਹੈ, ਸਪੋਰਟਸ ਬਾਈਕ ਲੈਣਾ ਹੈ, ਫਿਰ ਤਾਂ ਵੱਡਾ ਬਾਈਕ ਇੱਕ ਸੌ ਸੱਠ ਹੈਗਾ ਜਾਂ ਉਸ ਤੋਂ ਉੱਪਰ ਵਾਲੇ ਜਿਹੜੇ ਆਉਂਦੇ ਹੈ। ਪਰ ਜੇ ਡੇਲੀ ਰੂਟੀਨ ਦੇ ਕੰਮਾਂ ਵਾਸਤੇ ਲੈਣਾ ਹੈ, ਫਿਰ ਸੌ ਸੀਸੀ, ਇੱਕ ਸੌ ਪੱਚੀ ਸੀਸੀ ਬੈਸਟ ਹੈ। ਇਹਨਾਂ ਦੀ ਐਵਰੇਜ ਵੱਧ ਹੈ, ਹੈਵੀ ਬਹੁਤ ਨੇ ਇਹ ਤੇ ਬਹੁਤ ਸਾਰੇ ਫੀਚਰਸ ਇਹਨਾਂ 'ਚ ਹੈ ਜੋ ਡੇਲੀ ਯੂਜ਼ ਵਾਸਤੇ ਇਹਨਾਂ ਦੇ ਕੰਮ ਆ ਸਕਦੇ ਲੋਕਾਂ ਦੇ।
ਜੀ, ਤਾਂ ਜਿਹੜਾ ਤੁਸੀਂ ਦੱਸਿਆ, ਕੁਝ ਜਾਣਕਾਰੀਆਂ ਮੈਨੂੰ ਲੱਗਦਾ ਵੀ ਤੁਹਾਡੇ ਕੋਲੇ ਪਹਿਲਾਂ ਤੋਂ ਹੀ ਹੋਣਗੀਆਂ। ਜੇਕਰ ਜਿਹੜੀ ਨਵੀਂ ਸਕੂਟੀ ਆਉਣੀ ਆ ਹੋਂਡਾ ਦੀ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਤੱਕ, ਤਾਂ ਕੀ ਲੱਗਦਾ ਸਰ ਵੀ ਉਹਦੇ ਵਿੱਚ ਇਦੋਂ ਕੀ ਨਵੇਂ ਫੀਚਰ ਵੇਖਣ ਨੂੰ ਮਿਲਣਗੇ?
ਉਹ ਸਪੈਸ਼ਲ ਇਹਨਾਂ ਦਾ ਐਨੀਵਰਸਰੀ ਐਡੀਸ਼ਨ ਹੈ। ਕੁਝ ਫੀਚਰਸ ਵੀ ਐਕਸਟਰਾ ਪਾਉਣਗੇ, ਕੁਝ ਗ੍ਰਾਫਿਕਸ ਲਗਾਉਣਗੇ, ਲੋਗੋਜ਼ ਨਵੇਂ ਆਉਣਗੇ ਉਹਦੇ 'ਚ। ਹੋ ਸਕਦਾ ਹੈ ਕੁਝ ਰੀਅਰ ਵਿਊ ਮਿਰਰ 'ਚ ਕੁਝ ਫਰਕ ਆਵੇ, ਕੋਈ ਕਲਰ ਸੀਟ ਦਾ ਚੇਂਜ ਹੋਵੇ, ਉਹ ਪਤਾ ਲੱਗੇਗਾ ਗੱਡੀ ਦੇ ਆਏ ਤੋਂ।
ਜੀ, ਤਾਂ ਆਹ ਜਾਣਕਾਰੀਆਂ ਤੁਹਾਨੂੰ ਪਹੁੰਚਾ ਰਹੇ ਹਾਂ ਅਸੀਂ G S T। ਇਹਦੇ ਵਿੱਚ ਕੀ ਹੈ, ਅਸੀਂ ਹੋਂਡਾ ਏਜੰਸੀ ਦੇ ਵਿੱਚ ਹੈ, ਸੇਤੀਆ ਹੋਂਡਾ, ਜੋ ਮਲੋਟ muktsar ਰੋਡ ਤੇ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਵਿੱਚ ਹੈ। ਤੁਸੀਂ ਇੱਥੋਂ ਆ ਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਰਚੇਜ਼ ਕਰ ਸਕਦੇ ਹੋ। ਇੱਥੇ ਹੋਂਡਾ ਸਕੂਟੀਆਂ, ਹੋਂਡਾ ਮੋਟਰਸਾਈਕਲ ਨੇ ਤੇ ਤੁਸੀਂ ਦੇਖ ਲਓ ਵੀ ਹਰ ਇੱਕ ਤਰ੍ਹਾਂ ਦਾ ਹੋਂਡਾ ਦਾ ਸਕੂਟੀ ਤੇ ਮੋਟਰਸਾਈਕਲ ਦਾ ਮਾਡਲ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ। ਤਾਂ ਸਰ, ਜੇਕਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਤੇ ਕੋਈ ਪਲਾਨ ਕਰਦਾ ਤਾਂ ਉਹਦੇ ਵਿੱਚ ਲੱਗਦਾ ਵੀ ਦੀਵਾਲੀ ਦੇ ਵਿੱਚ ਕੋਈ ਉਹਨੂੰ ਆਕਰਸ਼ਿਤ ਕੋਈ ਹੋਰ ਆਫਰ ਹੈ ਜਿਹੜੀ ਉਹ ਇਹਨਾਂ ਮੋਟਰਸਾਈਕਲ ਸਕੂਟੀਆਂ ਤੇ ਆਊਗੀ? ਕਈ ਵਾਰੀ ਕਿਸੇ ਨੇ ਈ ਐਮ I ਤੇ ਲੈਣਾ ਹੁੰਦਾ, ਕਿਸੇ ਨੇ ਲੋਨ ਤੇ ਲੈਣਾ ਹੁੰਦਾ ਜੀ, ਤਾਂ ਉਹਨੂੰ ਕਿੱਦਾਂ ਦੀਆਂ ਸਕੀਮਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਮਿਲਣਗੀਆਂ?
ਦੇਖੋ ਜੀ, ਸਭ ਤੋਂ ਵੱਡਾ ਗਿਫਟ ਤਾਂ ਦੀਵਾਲੀ ਦਾ ਸਰਕਾਰ ਨੇ ਦਿੱਤਾ, ਜਿਹੜਾ G S T ਇੰਨਾ ਹੈਵੀ ਅਮਾਉਂਟ ਦਾ ਘਟਾਤਾ ਹੈ। ਸੈਕੰਡਲੀ, ਉਸ ਤੋਂ ਬਾਅਦ ਆਫਰਸ ਆਉਂਦੀਆਂ ਹੈ ਦੀਵਾਲੀ ਤੇ, ਫਾਈਨੈਂਸ ਦੀ E M I the offers ਆਉਂਦੀ ਹੈ, ਲੋ ਡਾਊਨ ਪੇਮੈਂਟ ਦੀ ਆਉਂਦੀ ਹੈ, ਜਿਸ ਤਰ੍ਹਾਂ ਚਾਰ ਪੰਜ ਹਜ਼ਾਰ ਦੇ ਕੇ ਗੱਡੀ ਮਿਲ ਜਾਂਦੀ ਹੈ, ਜਾਂ ਲੋ ਇੰਟਰਸਟ ਰੇਟ ਵਾਲੀ ਵੀ ਆ ਜਾਂਦੀ ਹੈ, ਜਿਹਦੇ ਨਾਲ ਕਿਸ਼ਤ ਦੀ ਅਮਾਉਂਟ ਬਹੁਤ ਘੱਟ ਜਾਂਦੀ ਹੈ। ਫਿਰ ਐਕਸਚੇਂਜ ਆਫਰਸ ਆਉਂਦੀਆਂ ਸਾਡੇ ਕੋਲੇ, ਪੁਰਾਣੀ ਗੱਡੀ ਲਿਆਓ, ਨਵੀਂ ਗੱਡੀ ਲੈ ਜਾਓ, ਕੋਈ ਪੈਸੇ ਦੀ ਲੋੜ ਨਹੀਂ, ਤੁਹਾਡੀ ਪੁਰਾਣੀ ਗੱਡੀ ਡਾਊਨ ਪੇਮੈਂਟ 'ਚ ਐਡਜਸਟ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਕਈ ਆਫਰਸ ਆਉਂਦੀ ਹੈ। ਪਲੱਸ ਅਸੀਂ ਗਿਫਟ ਦਿੰਦੇ ਹਾਂ ਦੀਵਾਲੀ ਤੇ, ਕੋਈ ਘਰੇਲੂ ਗਿਫਟ ਦਿੰਦੇ ਹਾਂ, ਬੱਚੇ ਆਉਂਦੇ ਆ, ਬੱਚਿਆਂ ਵਾਸਤੇ ਸਪੈਸ਼ਲ ਅਲੱਗ ਤੋਂ ਗਿਫਟ ਹੈ। ਹੱਥੋਂ ਹੱਥ ਗੱਡੀ ਤਿਆਰ ਹੋ ਜਾਂਦੀ ਹੈ, ਪੇਪਰ ਵਰਕ ਡਾਕੂਮੈਂਟੇਸ਼ਨ ਓਕੇ ਹੈ, ਕੋਈ ਚੱਕਰ ਨਹੀਂ, ਕੋਈ ਅਨਨੈਸੈਸਰੀ ਵੇਟ ਨਹੀਂ ਹੈ। ਸੋ ਇਹ ਚੀਜ਼ਾਂ ਦੀਵਾਲੀ ਤੇ ਹੈਗੀਆਂ ਨੇ।
ਜੀ, ਇਹ ਬਿਲਕੁਲ ਮੈਂ ਵੀ ਗੱਲ ਕਹਿ ਸਕਦਾ ਕਿਉਂਕਿ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਆ satia honda agency ਦੇ ਵਿੱਚ। ਜੇਕਰ ਤੁਸੀਂ ਪਲਾਨ ਕਰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਜੋ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਮਲੋਟ muktsar ਰੋਡ ਦੇ ਉੱਪਰ ਸਥਿਤ ਹੈ, ਤਾਂ ਇੱਥੋਂ ਤੁਹਾਨੂੰ ਵੇਟ ਨਹੀਂ ਕਰਨੀ ਪੈਣੀ। ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਜਦੋਂ ਆਓਗੇ ਤਾਂ ਮੈਨੂੰ ਲੱਗਦਾ ਵਿਦਇਨ ਦਸ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਇੱਥੋਂ ਆਪਣਾ ਬਾਈਕ ਸਕੂਟੀ ਲੈ ਕੇ ਫਾਰਗ ਹੋ ਸਕਦੇ ਹੋ, ਜਾ ਸਕਦੇ ਹੋ। ਬਹੁਤ ਘੱਟ ਪੇਪਰ ਵਰਕ ਦੇ ਨਾਲ ਤੁਹਾਡੀਆਂ ਈ ਐਮ I ਤੇ ਤੁਹਾਡੇ ਲੋਨ ਤੇ ਵੀ ਜਿਹੜਾ ਹੈਗਾ ਉਹ ਕੋਈ ਅਨਨੈਸੈਸਰੀ ਵੇਟ ਨਹੀਂ ਤੇ ਕੋਈ ਅਨਨੈਸੈਸਰੀ ਖਰਚਾ ਜਿਹੜਾ ਉਹ ਵੀ ਤੁਹਾਨੂੰ ਨਹੀਂ ਪੈਣ ਦੇਣਾ, ਜੇਕਰ ਤੁਸੀਂ ਸਾਗਰ ਸੇਤੀਆ ਦੇ ਕੋਲੇ ਪਹੁੰਚਦੇ ਹੋ। ਤੇ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਤਾਂ ਅਸੀਂ ਸਕਰੀਨ ਤੇ ਤੁਹਾਨੂੰ ਇਹਨਾਂ ਦਾ ਹੈਲਪ ਨੰਬਰ ਵੀ ਦੇ ਦਿਆਂਗੇ। ਤੁਸੀਂ ਉਸ ਹੈਲਪ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਦੋਂ ਵੀ ਜਾਣਕਾਰੀ ਲੈ ਕੇ ਇੱਥੇ ਪਹੁੰਚ ਸਕਦੇ ਹੋ ਤੇ ਇਹ ਬਾਈਕ ਹੈ ਜਿਹੜੇ ਉਹ ਖਰੀਦ ਸਕਦੇ ਹੋ। ਇਹ ਇਕੱਲਾ ਜਿਹੜਾ G S T ਦਾ ਫਰਕ ਹੈ ਇਕੱਲਾ ਹੋਂਡਾ ਦੇ ਵਿੱਚ ਨਹੀਂ, ਇਹ ਸਾਰੀ ਭਾਵੇਂ ਤੁਸੀਂ T V S bike ਲੈ ਲਓ, ਤੁਸੀਂ ਹੀਰੋ ਬਾਈਕ ਲਾ ਲਓ, ਚਾਹੇ ਤੁਸੀਂ ਤਿੰਨ ਸੌ ਪੰਜਾਹ ਸੀਸੀ ਤੱਕ ਦੇ ਕੋਈ ਵੀ ਬਾਈਕ ਮੋਟਰਸਾਈਕਲ ਲੈ ਲਓ, ਉਹਨਾਂ ਵਿੱਚ ਤੁਹਾਨੂੰ ਇਹ ਜਿਹੜੇ ਫਾਇਦੇ ਆ ਉਹ ਹਰ ਇੱਕ ਤੇ ਨਜ਼ਰ ਆਉਣਗੇ। ਪਰ ਜਿਹੜਾ ਐਕਸਟਰਾ ਕੰਮ ਇਹ ਹੁੰਦਾ ਨਾ ਵੀ ਗਾਹਕ ਦੀ ਖੱਜਲ ਖੁਆਰੀ, ਉਹ ਗਾਹਕ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਸੇਤੀਆ ਟਰੇਡਰਸ ਕੋਲੇ, ਸੇਤੀਆ ਹੋਂਡਾ ਕੋਲੇ ਆ ਕੇ ਜ਼ਰੂਰ ਬਚਦੀ ਹੈ, ਇਹ ਮੈਂ ਇੱਥੇ ਜ਼ਰੂਰ ਕਹੂੰਗਾ। ਤਾਂ ਸਰ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਇਨਫੋਰਮੇਸ਼ਨ ਦਿੱਤੀ G S T slab ਬਾਰੇ ਕਿ ਕਿੰਨਾ ਵਧੀਆ ਆਫਰ ਹੈ ਜਿਹੜਾ ਉਹ ਸਰਕਾਰ ਵੱਲੋਂ G S T ਦਰਾਂ ਨੂੰ ਘਟਾ ਕੇ ਮਿਲਿਆ ਹੈ ਤੇ ਉਹਦਾ ਲਾਭ ਹੈ ਜਿਹੜੇ ਤੁਸੀਂ ਉਹ ਬਾਈਕ, ਮੋਟਰਸਾਈਕਲ, ਸਕੂਟੀਆਂ ਖਰੀਦਣ ਵਾਲੇ ਅ, ਲੈ ਸਕਦੇ ਹੋ। ਤਾਂ ਇਹ ਜਾਣਕਾਰੀਆਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you so much.
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਸੀ ਕਿ G S T ਦਰਾਂ ਦੇ ਘਟਣ ਦੇ ਨਾਲ ਬਾਈਕ ਤੇ ਮੋਟਰਸਾਈਕਲ ਦੇ ਰੇਟਾਂ ਦੇ ਵਿੱਚ ਕਿੰਨਾ ਕੁ ਫਰਕ ਪਿਆ ਹੈ ਤੇ ਤੁਹਾਨੂੰ ਕਿਹੜੇ ਸੀਸੀ, ਕਿੰਨੇ ਸੀਸੀ ਇੰਜਨ ਵਾਲਾ ਬਾਈਕ ਜਾਂ ਸਕੂਟੀ ਹੈ ਜਿਹੜੀ ਉਹ ਖਰੀਦਣੀ ਚਾਹੀਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਹੋਰ ਆਕਰਸ਼ਿਤ ਫੀਚਰਸ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਜਾਂ ਹੋਰ ਕਿਹੜੇ ਪਲਾਨ, ਕਿਹੜੇ ਚੰਗੇ ਸੌਦੇ ਤੁਹਾਡੇ ਵਾਸਤੇ ਸਰਕਾਰ ਜਾਂ ਫਿਰ ਲੋਨ ਕਰਨ ਵਾਲੀਆਂ ਜਿਹੜੇ ਅਦਾਰੇ ਆ ਉਹ ਤੁਹਾਨੂੰ ਦੇ ਸਕਦੇ ਆ। ਇਹ ਜਾਣਕਾਰੀ ਸੀ ਉਹਨਾਂ ਦੇ ਨਾਲ ਸੰਬੰਧਿਤ। ਇਹਨਾਂ ਜਾਣਕਾਰੀਆਂ ਦੇ ਨਾਲ ਮੈਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਕੁਲਵਿੰਦਰ ਔਲਖ ਨੂੰ ਦਿਓ ਆਗਿਆ। ਧੰਨਵਾਦ।